ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਤੁਸੀਂ ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਬਣਾਵਾਂਗੇ ਬਣਾਵਾਂਗੇ ਪਨੀਰ ਤੇ ਕੋਫਤੇ। ਲਓ ਜੀ, ਪਹਿਲਾਂ ਆਪਾਂ ਇਹਦੀ ਗ੍ਰੇਵੀ ਤਿਆਰ ਕਰਨੀ ਆ, ਫਿਰ ਇਹਨੂੰ ਠੰਡੀ ਹੋਊਗੀ ਨੇ ਆਪਾਂ ਫਿਰ ਤਿਆਰੀ ਕਰਾਂਗੇ ਪਨੀਰ ਦੀ। ਗੈਸ ਔਨ ਕਰ ਲਿਆ, ਪਾਵਾਂਗੇ ਇਹ 'ਚ ਤੇਲ ਥੋੜ੍ਹਾ ਜਿਹਾ। ਲਓ ਜੀ, ਤੇਲ ਗਰਮ ਹੋ ਗਿਆ। ਹੁਣ ਪਾਵਾਂਗੇ ਇਹ 'ਚ ਧਨੀਆ, ਕਾਲੀ ਮਿਰਚ ਤੇ ਜੀਰਾ ਸਾਬਤਾ। ਭੁੰਨਣਾ ਨਹੀਂ ਹੈਗਾ ਆਪਾਂ ਨੇ ਇਹ ਬਹੁਤਾ, ਇਸ ਤਰ੍ਹਾਂ ਹੀ ਵਿੱਚੇ ਪਾ ਦੇਣੇ ਪਿਆਜ਼, ਵਿੱਚ ਟਮਾਟਰ, ਗ੍ਰੇਵੀ ਬਣਾਵਾਂਗੇ ਇਹਦੀ। ਲਓ ਜੀ, ਗ੍ਰੇਵੀ ਦਾ ਸਮਾਨ ਹੋ ਗਿਆ ਤਿਆਰ, ਭੁੱਜ ਗਏ ਟਮਾਟਰ ਤੇ ਪਿਆਜ਼। ਹੁਣ ਆਪਾਂ ਇਹਨੂੰ ਕਰਾਂਗੇ ਠੰਡਾ। ਆਪਾਂ ਨੇ ਕੋਫਤਿਆਂ ਵਾਸਤੇ ਤੇਲ ਰੱਖ ਦੇਣਾ ਘੱਟ ਕਰਕੇ, ਇਹਨਾਂ ਨੂੰ ਆਪਾਂ ਕੋਫਤੇ ਬਣਾਵਾਂਗੇ। ਲਓ ਜੀ, ਇਹ ਲਈ ਆਪਾਂ ਨੇ ਪਨੀਰ ਬਰੀਕ ਦਾਣੇ ਦਾ ਬਣਾਇਆ ਘਰੇ, ਕਿਲੋ ਕੁ ਦੁੱਧ ਦਾ ਪਾਟ ਲਿਆ, ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਹਰੀਆਂ ਮਿਰਚਾਂ ਦਾ ਪੇਸਟ, ਥੋੜ੍ਹਾ ਜਿਹਾ ਲਸਣ ਤੇ ਅਦਰਕ ਦਾ। ਇਹਨੂੰ ਚੰਗੀ ਤਰ੍ਹਾਂ ਰਲਾਵਾਂਗੇ। ਇੱਧਰ ਆਪਾਂ ਨੇ ਬੇਸਣ ਛਾਣ ਕੇ ਰੱਖਿਆ ਹੋਇਆ, ਜਿੰਨਾ ਕੁ ਪਊਗਾ ਉਨਾ ਕੁ ਪਾਵਾਂਗੇ ਆਪਾਂ ਪਨੀਰ 'ਚ। ਪਾਣੀ ਆਪਾਂ ਨੇ ਬਾਅਦ ਚੋਂ ਪਾਉਣਾ, ਬਸ ਇੰਨਾ ਕੁ ਪਾਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਇਹਨੂੰ, ਬਿਲਕੁਲ ਕੈੜਾ ਜਿਹਾ ਹੀ ਰੱਖਣਾ। ਨਰਮ ਤਾਂ ਇਹਨੇ ਆਪੇ ਹੋ ਜਾਣਾ ਪਨੀਰ ਕਰਕੇ। ਲਓ ਜੀ, ਇਸ ਤਰ੍ਹਾਂ ਦਾ ਢੋ ਬਣਾ ਲੈਣਾ ਇਹਦਾ। ਹੁਣ ਆਪਾਂ ਹੱਥਾਂ ਨੂੰ ਤੇਲ ਲਾ ਲੈਣਾ। ਹੁਣ ਆਪਾਂ ਨੇ ਚਿੱਟੇ ਚਿੱਟੇ ਕੱਪੜੇ ਬਣਾਉਣੇ, ਰਸਗੁੱਲੇ, ਗੁਲਾਬ ਜਾਮਣ, ਚਿੱਟੇ ਚਿੱਟੇ ਉੱਡੇ ਉੱਡੇ ਕੋਫਤੇ ਬਣਾ ਲਿਓ ਆਪਣੇ। ਛੋਟੇ ਬਣਾਉਣੇ ਛੋਟੇ ਬਣਾ ਲਓ। ਲਓ ਜੀ, ਸਾਰੇ ਕੋਫਤੇ ਬਣ ਗਏ। ਹੁਣ ਆਪਾਂ ਕਰਾਂਗੇ ਇਹਨਾਂ ਨੂੰ ਫਰਾਈ। ਹਾਂ, ਛੇੜਨੇ ਨਹੀਂ ਹੈਗੇ।
ਲਓ ਜੀ, ਘੱਟ ਕਰਕੇ ਤਿੰਨ ਚਾਰ ਮਿੰਟ ਪਕਾ ਲਏ, ਐਨ ਵਧੀਆ ਰਿੱਝ ਗਏ। ਫਿਰ ਆਪਾਂ ਨੇ ਗੈਸ ਤੇਜ਼ ਕਰ ਦੇਣਾ, ਇਹਨਾਂ ਨੂੰ ਕੱਢ ਕੇ ਫਿਰ ਦੂਜੇ ਪਾਵਾਂਗੇ। ਦੇਖੋ, ਐਨ ਵਧੀਆ ਕਰੰਚੀ ਜਿਹੇ ਬਣ ਗਏ। ਕਿਉਂ ਸਬਜ਼ੀ 'ਚ ਪਾ ਕੇ ਤਾਂ ਇਹਨਾਂ ਨਰਮ ਹੋ ਜਾਣ। ਲਓ ਜੀ, ਸਾਰੇ ਬਣ ਗਏ। ਹੁਣ ਗੈਸ ਕਰ ਦੇਣਾ ਬੰਦ, ਇਹਨਾਂ ਨੂੰ ਕੱਢ ਲੈਣਾ। ਹੁਣ ਆਪਾਂ ਫਿਰ ਪੀਸਾਂਗੇ ਮਿਕਸੀ 'ਚ ਮਸਾਲਾ ਗਰੇਵੀ ਵਾਸਤੇ। ਲਓ ਜੀ, ਮਸਾਲਾ ਆਪਾਂ ਨੇ ਪੀਸ ਲਿਆ, ਹੁਣ ਰੱਖ ਲਿਆ ਫਰਾਈ ਪੈਨ। ਹੁਣ ਲਾਵਾਂਗੇ ਸਬਜ਼ੀ ਨੂੰ ਤੜਕਾ। ਤੇਲ ਪਾਵਾਂਗੇ, ਗਰਮੇ ਪਾ ਲੈਣਾ। ਪਹਿਲਾਂ ਪਾਵਾਂਗੇ ਆਪਾਂ ਅਦਰਕ ਤੇ ਲਸਣ ਦਾ ਪੇਸਟ ਇੱਕ ਚਮਚਾ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਮਸਾਲਾ ਭੁੱਜ ਗਿਆ। ਹੁਣ ਪਾਵਾਂਗੇ ਇਹ 'ਚ ਹਰੀ ਮਿਰਚ ਥੋੜ੍ਹੀ ਜਿਹੀ, ਅੱਧਾ ਚਮਚਾ। ਹਲਦੀ ਪਾਵਾਂਗੇ, ਲੂਣ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ। ਹੁਣ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਹੁਣ ਇਹ 'ਚ ਹੋਰ ਪਾਵਾਂਗੇ ਮਸਾਲੇ, ਕਿਚਨ ਕਿੰਗ ਪਾਵਾਂਗੇ ਇੱਕ ਚਮਚਾ। ਲਓ ਜੀ, ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਨੇ ਪਾ ਦੇਣੀ ਗਰੇਵੀ। ਹੁਣ ਢੱਕ ਕੇ ਆਪਾਂ ਪਕਾਵਾਂਗੇ ਇਹਨੂੰ ਚੰਗੀ ਤਰ੍ਹਾਂ, ਜਿੰਨਾ ਚਿਰ ਇਹਦਾ ਕਲਰ ਨਹੀਂ ਬਣਦਾ। ਲਓ ਜੀ, ਗਰੇਵੀ ਐਨ ਵਧੀਆ ਬਣ ਗਈ। ਦੇਖੋ, ਤੇਲ ਛੱਡਤਾ, ਕਿੰਨਾ ਵਧੀਆ ਕਲਰ ਆਇਆ। ਪੰਜ ਛੇ ਮਿੰਟ ਭੁੰਨ ਲਏ। ਹੁਣ ਇਹ 'ਚ ਪਾਵਾਂਗੇ ਗਰਮ ਪਾਣੀ ਥੋੜ੍ਹਾ ਜਿਹਾ, ਲੋੜ ਅਨੁਸਾਰ ਪਾਵਾਂਗੇ ਪਾਣੀ, ਜੇ ਆਪਾਂ ਨੂੰ ਲੋੜ ਪਈ ਤਾਂ ਪਾਵਾਂਗੇ। ਠੰਡਾ ਪਾਣੀ ਨਹੀਂ ਪਾਉਣਾ ਇਹ 'ਚ, ਗਰਮ ਹੀ ਪਾਉਣਾ, ਠੰਡੇ ਨਾਲ ਟੇਸਟ ਖਰਾਬ ਹੋ ਜਾਂਦਾ। ਉਹ ਜੀ ਰਿੱਝਣ ਲੱਗੇ, ਹੁਣ ਆਪਾਂ ਪਾਵਾਂਗੇ ਕੋਫਤੇ ਇਹਦੇ 'ਚ।
ਲਓ ਜੀ, ਇਹਨੂੰ ਹੁਣ ਦੋ ਤਿੰਨ ਮਿੰਟ ਪਕਾਵਾਂਗੇ ਆਪਾਂ ਢੱਕ ਕੇ। ਲਓ ਜੀ, ਦੋ ਤੋਂ ਤਿੰਨ ਮਿੰਟ ਪਕਾ ਲਈ ਢੱਕ ਕੇ। ਦੇਖੋ, ਤੇਲ ਉੱਪਰ ਆ ਗਿਆ, ਹਲਵਾਈ ਸਟਾਈਲ ਬਣ ਕੇ ਕੋਫਤੇ ਹੋ ਗਏ ਤਿਆਰ। ਬਹੁਤ ਵਧੀਆ ਕਲਰ ਬਣੇ ਆ, ਬਹੁਤ ਵਧੀਆ ਵਾਸ਼ਨਾ ਆਉਂਦੀ ਆ। ਹੁਣ ਆਪਾਂ ਪਾਵਾਂਗੇ ਹਰਾ ਧਨੀਆ। ਬਾਕੀ ਇਹਦੇ ਵਿੱਚ ਤੁਸੀਂ ਕਰੀਮ ਪਾਉਣੀ, ਕਰੀਮ ਪਾ ਲਓ, ਮੱਖਣ ਪਾਉਣਾ, ਜਿਹੜੀ ਚੀਜ਼ ਆਪਾਂ ਨੂੰ ਪਸੰਦ ਆ ਉਹ ਚੀਜ਼ ਪਾਵਾਂਗੇ। ਲਓ ਜੀ, ਸਬਜ਼ੀ ਹੋ ਗਈ ਤਿਆਰ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਵਿੱਚ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।